ਹੁਣ ਮਰਨ ਵਰਤ ਤੇ ਬੈਠਣਗੇ ਕਿਸਾਨ ਆਗੂ ਸੁਖਜੀਤ ਹਰਦੋ ਝੰਡੇ। ਅੱਜ ਤੋਂ Dallewal ਨੇ ਖਨੌਰੀ ਬਾਰਡਰ ਤੇ ਸ਼ੁਰੂ ਕਰਨਾ ਸੀ ਮਰਨ ਵਰਤ। ਵਰਤ ਤੋਂ ਪਹਿਲਾਂ ਹੀ ਪੁਲਿਸ ਨੇ ਲਿਆ ਜਬਰੀ ਹਿਰਾਸਤ 'ਚ। Dallewal ਦਾ ਬਿਆਨ, ਮੈਂ ਹਸਪਤਾਲ 'ਚ ਹੀ ਸ਼ੁਰੂ ਕੀਤਾ ਵਰਤ। ਕਿਸਾਨਾਂ ਦੇ ਲਈ ਵੱਡੀ ਖੁਸ਼ਖਬਰੀ, ਮਾਨ ਸਰਕਾਰ ਨੇ ਗੰਨੇ ਦੀਆਂ ਕੀਮਤਾਂ ਦੇ ਵਿੱਚ ਕੀਤਾ ਵਾਧਾ। ਗੰਨੇ ਦੇ ਐਸਏਪੀ 'ਚ ਦਸ ਰੁਪਏ ਦੇ ਵਾਧੇ ਦਾ ਹੋਇਆ ਐਲਾਨ। ਕਿਸਾਨਾਂ ਨੂੰ ਹੁਣ ਉਪਜ ਦਾ ਭਾਅ ਮਿਲੇਗਾ ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ। ਕਿਸਾਨਾਂ ਦੇ ਲਈ ਦਿੱਲੀ ਜਾਣ ਦਾ ਰਸਤਾ ਹੋ ਸਕਦਾ ਹੈ ਪੱਧਰਾ। ਸ਼ੰਭੂ ਬਾਰਡਰ ਤੇ ਅਚਾਨਕ ਵਧੀ ਹਲਚਲ, ਕਰੀਬ ਚਾਰ ਫੁੱਟ ਸੜਕ ਕਿਸਾਨਾਂ ਲਈ ਖੋਲ੍ਹੀ ਜਾ ਸਕਦੀ। ਕਿਸਾਨਾਂ ਨੂੰ ਪੈਦਲ ਅੱਗੇ ਵਧਣ ਦੀ ਮਿਲ ਸਕਦੀ ਹੈ ਇਜਾਜ਼ਤ। ਅੰਮ੍ਰਿਤਸਰ 'ਚ ਪੁਲਿਸ ਤੇ ਗੈਂਗਸਟਰਾਂ ਵਿਚਾਲੇ ਮੁੱਠਭੇੜ, ਬਦਮਾਸ਼ ਦੇ ਲੱਤ ਦੇ ਵਿੱਚ ਲੱਗੀ ਗੋਲੀ, ਇੱਕ ਪੁਲਿਸ ਮੁਲਾਜ਼ਮ ਵੀ ਹੋਇਆ ਜ਼ਖਮੀ। ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਘੇਰਾਬੰਦੀ। ਜਦੋਂ ਮੁਲਜ਼ਮ ਨੂੰ ਸਰੈਂਡਰ ਕਰਨ ਲਈ ਕਿਹਾ ਤਾਂ ਪੁਲਿਸ ਤੇ ਕਰ ਦਿੱਤੀ ਫਾਇਰਿੰਗ। ਮੋਗਾ ਦੇ ਕਿਸਾਨ ਦੀ ਰਾਤੋਂ ਰਾਤ ਬਦਲੀ ਕਿਸਮਤ, ਛੇ ਰੁਪਏ ਦੀ ਟਿਕਟ ਨਾਲ ਜਿੱਤੇ ਇੱਕ ਕਰੋੜ ਰੁਪਏ। ਪਿੰਡ ਖੋਸਾ ਕੋਟਲਾ ਦਾ ਰਹਿਣ ਵਾਲਾ ਏ ਸੁਖਦੇਵ ਸਿੰਘ ਧਾਲੀਵਾਲ, ਪਿਛਲੇ ਤਿੰਨ ਸਾਲਾਂ ਤੋਂ ਖਰੀਦ ਰਿਹਾ ਸੀ ਲੋਟਰੀ ਦੀ ਟਿਕਟ। ਗੋਲਡੀ ਬਰਾੜ ਦੇ ਨਿਸ਼ਾਨੇ ਤੇ ਰੈਪਰ ਬਾਦਸ਼ਾਹ, ਕਲੱਬ ਦੇ ਬਾਹਰ ਕਰਵਾਇਆ ਬੰਬ ਬਲਾਸਟ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲਈ ਜ਼ਿੰਮੇਵਾਰੀ। ਤੜਕਸਾਰ ਦੇ ਕਰੀਬ ਚਾਰ ਵਜੇ ਦੀ ਦੱਸੀ ਜਾ ਰਹੀ ਘਟਨਾ। ਮੋਗਾ ਦੇ ਪਿੰਡ ਲੋਪੋ ਦੇ ਨੌਜਵਾਨ ਦੀ ਕੈਨੇਡਾ ਦੇ ਵਿੱਚ ਸੜਕ ਹਾਦਸੇ ਦੌਰਾਨ ਹੋਈ ਮੌਤ। ਮਾਪਿਆਂ ਦਾ ਸੀ ਇਕਲੌਤਾ ਪੁੱਤਰ ਕੁਲਪ੍ਰੀਤ। ਨੌਜਵਾਨ ਦੀ ਮੌਤ ਦੀ ਖਬਰ ਸੁਣਦਿਆਂ ਪਰਿਵਾਰ 'ਚ ਛਾਈ ਸੋਗ ਦੀ ਲਹਿਰ। ਪਰਮਜੀਤ ਸਿੰਘ ਹਾਕੀ ਖਿਡਾਰੀ ਦਾ ਦੱਸਿਆ ਜਾ ਰਿਹਾ ਭਤੀਜਾ। ਪੰਜਾਬ ਦੇ ਮੌਸਮ ਦੇ ਨਾਲ ਜੁੜੀ ਵੱਡੀ ਭਵਿੱਖਬਾਣੀ, ਬੁੱਧਵਾਰ ਤੋਂ ਇਲਾਕੇ ਦੇ ਵਿੱਚ ਮਿਲੇਗਾ ਧੁੰਦ ਦਾ ਅਸਰ। ਤਾਪਮਾਨ ਦੇ ਵਿੱਚ ਹੌਲੀ-ਹੌਲੀ ਹੋ ਰਹੀ ਗਿਰਾਵਟ। ਪੰਜਾਬ ਦੇ ਤਾਪਮਾਨ ਦੇ ਵਿੱਚ ਇੱਕ ਪੁਆਇੰਟ ਦੋ ਡਿਗਰੀ ਗਿਰਾਵਟ ਕੀਤੀ ਗਈ ਦਰਜ। ਗਾਇਕ ਸਿੱਪੀ ਗਿੱਲ ਨੇ ਰੱਖੀ ਦਾੜ੍ਹੀ ਤੇ ਬੰਨੀ ਪੱਗ, ਸੋਸ਼ਲ ਮੀਡੀਆ ਤੇ ਤਸਵੀਰਾਂ ਕੀਤੀਆਂ ਸਾਂਝੀਆਂ। ਪੰਜਾਬੀ ਫਿਲਮ ਗਦਰੀ ਯੋਧੇ 'ਚ ਇਸ ਅਵਤਾਰ ਦੇ ਵਿੱਚ ਆਉਣਗੇ ਨਜ਼ਰ। ਪ੍ਰਸ਼ੰਸਕਾਂ ਦੇ ਵੱਲੋਂ ਕਾਫੀ ਦਿੱਤਾ ਜਾ ਰਿਹਾ ਪਿਆਰ। ਫਿਰੋਜ਼ਪੁਰ ਦੇ ਇੱਕ ਬੱਚੇ ਦੀ ਵੀਡੀਓ ਕਾਫੀ ਜ਼ਿਆਦਾ ਹੋ ਰਹੀ ਵਾਇਰਲ। ਬੱਚੇ ਦਾ ਦਰਦ ਭਰੇ ਸ਼ਬਦਾਂ ਨੇ ਕੀਲੇ ਪੰਜਾਬ ਦੇ ਲੋਕ। ਵੀਡੀਓ 'ਚ ਕਿਹਾ, ਮੈਂ ਅੱਜ ਕੰਮ ਵੀ ਨਹੀਂ ਕਰਕੇ ਆਇਆ ਤੇ ਰੋਟੀ ਵੀ ਨਹੀਂ ਖਾਧੀ ਕਿਉਂਕਿ ਸਾਡੇ ਘਰੇ ਆਟਾ ਨਹੀਂ ਸੀ। ਅਧਿਆਪਕ ਦੇ ਵੱਲੋਂ ਬਣਾਈ ਗਈ ਵੀਡੀਓ ਸੋਸ਼ਲ ਮੀਡੀਆ ਤੇ ਕੀਤੀ ਅਪਲੋਡ।